ਪ੍ਰਾਈਵੇਟ ਤੋਂ ਬੋਲਦਾ ਜੀ। ਹਾਂਜੀ। ਅਮਰੀਕ ਸਿੰਘ ਨਾਮ ਮੇਰਾ।
ਕਿਹੜਾ ਰੋਡ ਹੈਗਾ ਜੀ?
ਇਹ ਤਿਬੜੀ ਰੋਡ ਆ ਜੀ।
ਕਾਫੀ ਦੁਕਾਨਦਾਰ ਜਿਹੜੇ ਅੱਜ ਸ਼ੈੱਡਾਂ ਪਿੱਛੇ ਕਰ ਰਹੇ ਨੇ ਤੇ ਤੁਸੀਂ ਵੀ ਪਿੱਛੇ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿੱਦਾਂ ਇਹਨਾਂ ਨੇ ਫਿਸ਼ ਪੌਂਡ ਕੀਤਾ ਵਾ, ਸਾਰੀ ਮਾਰਕੀਟ ਢਾਈ, ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਏ, ਕੱਲ੍ਹ ਨੋਟਿਸ ਦੇ ਕੇ ਅਸੀਂ ਆਪੇ ਕਰ ਲਈਆਂ।
ਟ੍ਰੈਫਿਕ ਦੇ ਤਾਂ ਲੱਗਦਾ ਥੋੜਾ ਪਊਗਾ ਫਰਕ?
ਪਰ ਟ੍ਰੈਫਿਕ ਨਾਲ ਕਾਹਦਾ ਫਰਕ ਪੈਣਾ? ਖੰਭੇ ਉੱਥੇ ਨੇ, ਲੋਕਾਂ ਦੀਆਂ ਕਾਰਾਂ ਉੱਥੇ ਨੇ। ਅੱਗੇ ਤਿਬੜੀ ਰੋਡ ਤੇ ਮੇਰੇ ਖਿਆਲ 20 ਬੈਂਕ ਨੇ, 20 ਬੈਂਕਾਂ ਕਿਸੇ ਦੀ ਪਾਰਕਿੰਗ ਹੈ ਨਹੀਂ। ਆ ਕਾਰਾਂ ਤੁਸੀਂ ਅੱਜ ਦੇ ਸੰਡੇ ਆ, ਸਵੇਰੇ ਆਣ ਕੇ ਵੇਖਿਓ ਕੀ ਹਾਲ ਹੁੰਦਾ ਇੱਥੇ।
ਮਤਲਬ ਬੈਂਕ ਵਾਲਿਆਂ ਨੂੰ ਵੀ ਆਪਣੀ ਪਾਰਕਿੰਗ ਦਾ
ਉਹ ਆਪਣੀ ਪਾਰਕਿੰਗ ਆ, ਰਸਤੇ 'ਚ ਸਾਰੇ ਟਰਾਂਸਫਾਰਮਰ ਲੱਗੇ ਆ, ਖੰਭੇ ਲੱਗੇ ਆ, ਇਹਨਾਂ ਨੂੰ ਕੌਣ ਹਟਾਊਗਾ? ਜਾਂ ਤਾਂ ਪਹਿਲਾਂ ਇਹ ਰਿਮੂਵ ਕਰਾਉਣ ਸਾਰੇ। ਆ ਜਿਹੜੇ ਦਰਖਤ ਲੱਗੇ ਜਿਹੜੇ ਵੱਡੇ, ਇਹਨਾਂ ਰਿਮੂਵ ਕਰਾਉਣ, ਖੰਭੇ ਬਿਜਲੀ ਦੇ ਰਿਮੂਵ ਕਰਨ, ਟੈਲੀਫੋਨ ਦੇ ਰਿਮੂਵ ਕਰਨ, ਇਹਨਾਂ ਦਾ ਮਤਲਬ ਹੀ ਕੋਈ ਨਹੀਂਗਾ। ਇਹ ਆਮ ਪਬਲਿਕ ਨੂੰ ਤੰਗ ਕਰੀ ਜਾਂਦੇ ਆ। ਦੋ ਕਾਗਜ਼ ਸੈਂਟਰ 'ਚ ਕੋਈ ਆ ਤੇ ਸਟੇਟ 'ਚ ਕੋਈ ਆ, ਉਹਦੇ ਕਰਕੇ ਦੋਵਾਂ ਪਾਰਟੀ ਤੰਗ ਕਰਨ ਦੇ ਵਿੱਚ ਜਿਹੜਾ ਪਿਸਣ ਡਿਆ ਉਹ ਦੁਕਾਨਦਾਰ।
ਤੇ ਇਹ ਸਾਰੀਆਂ ਜੇ ਲੋਕਾਂ ਵੱਲੋਂ, ਮਤਲਬ ਕਾਫੀ ਦੁਕਾਨਦਾਰ, ਸਾਰੇ ਦੁਕਾਨਦਾਰਾਂ ਵੱਲੋਂ ਕੀਤੀ ਜਾ ਰਹੀ ਹੈ?
ਆ ਸਾਰੇ ਅਸੀਂ ਤੇ ਭਰਾ ਆਪਣੀ ਲਾ ਲਈ ਆ, ਕਹਿਣ ਤੇ ਕਹਿ ਕੇ ਅਸੀਂ ਲਾ ਲਈ ਸ਼ੈੱਡ ਹੁਣ।
ਨੋਟਿਸ ਜਿਹੜਾ ਕਿੰਨੇ ਦਿਨ ਦਾ ਸਮਾਂ ਦਿੱਤਾ ਗਿਆ ਜੀ?
ਉਹ ਨੋਟਿਸ ਦਾ ਕੱਲ੍ਹ ਮੰਡੇ ਦਾ ਟਾਈਮ ਦਿੱਤਾ ਸੀ, ਕਹਿੰਦੇ ਸੰਡੇ ਤੱਕ ਕਰ ਲਓ, ਮੰਡੇ ਨੂੰ ਅਸੀਂ ਕਰਾਂਗੇ ਆਣ ਕੇ।
ਸੋ ਸਹੀ ਵੀ ਇਹਦੇ ਐਕਸ਼ਨ ਠੀਕ ਹੋਇਆ ਵਾ ਜਾਂ ਕਿੱਦਾਂ?
ਯਾਰ ਜਾਂ ਤੇ ਸਾਰਿਆਂ ਨਾਲ ਹੋਏ, ਮਾਂ ਵਾਲਾ ਚੌਂਕ 'ਚ ਲੋਕਾਂ 10-10 ਫੁੱਟ ਦੁਕਾਨਾਂ ਗਾਂਹ ਕਰਕੇ ਕੰਸਟਰਕਸ਼ਨ ਕਰ ਲਈਆਂ। ਆ ਲਾਇਬ੍ਰੇਰੀ ਚੌਂਕ ਚੱਲ ਜਾਓ, ਆ ਹਨੂਮਾਨ ਚੌਂਕ ਤੋਂ ਲੈ ਕੇ ਬਹਿਲ ਦੀ ਕੋਠੀ ਤੱਕ ਸਾਰੀਆਂ ਹੀ ਦੁਕਾਨਾਂ, ਘਰ ਜਿਹੜੇ ਨੇ ਉਹ 10-10 ਫੁੱਟ ਅੱਗੇ ਬਣ ਗਏ ਆ। ਜਾਂ ਸਾਰੇ ਢਾਉਣ।
ਸਾਰਿਆਂ ਨੂੰ ਚਾਹੀਦਾ।
ਜਿਨ੍ਹਾਂ ਨੇ ਪੱਕੀਆਂ ਕੰਸਟਰਕਸ਼ਨ ਕਰ ਲਈਆਂ ਨੇ, ਉੱਤੇ ਕਮਰੇ ਬਣਾ ਲਏ ਨੇ, ਉੱਤੇ ਲੈਂਟਰ ਪਾ ਲਏ ਆ। ਆਹ ਹਨੂਮਾਨ ਚੌਂਕ ਤੋਂ ਚੱਲ ਪਓ ਤੁਸੀਂ, ਉਹਨਾਂ ਨੂੰ ਕੋਈ ਐਕਸ਼ਨ ਨਹੀਂ, ਜਿਨ੍ਹਾਂ ਵਿਚਾਰੀਆਂ 10-10 ਸ਼ੈੱਡਾਂ ਪਾਈਆਂ ਉਹਨਾਂ ਨੂੰ ਐਕਸ਼ਨ ਲਈ ਜਾਂਦੇ ਆ।
ਸੋ ਕੁਝ ਕਹਿਣਾ ਚਾਹੋਗੇ ਜ਼ਿਲ੍ਹਾ ਪ੍ਰਸ਼ਾਸਨ?
ਸਾਰਿਆਂ ਨੂੰ ਕਰੋ ਇੱਕੋ ਜਿਹਾ, ਜੋ ਕਰਨਾ ਸਾਰਿਆਂ ਨੇ ਕਰੋ। ਲੋਕਾਂ ਦੇ ਮਕਾਨ ਢਾਓ ਹਾਂ, ਜਿਨ੍ਹਾਂ ਦੁਕਾਨਾਂ ਗਾਂਹ ਬਣਾਈਆਂ ਢਾਓ ਹਾਂ ਭਲਾ, ਢਾਉਂਦੇ ਆ ਤੁਸੀਂ ਉਹਨਾਂ ਦੇ?
ਮਨਜੀਤ ਸਿੰਘ ਮੇਰਾ ਨਾਮ ਹੈ।
ਤੇ ਦੁਕਾਨ ਕਿੱਥੇ ਹੈਗੀ ਆ?
ਦੁਕਾਨ ਮੇਰੀ ਤਿਬੜੀ ਰੋਡ ਤੇ ਭਾਈ ਲਾਲੋ ਜੀ ਚੌਂਕ ਦੇ ਵਿੱਚ।
ਭਾਈ, ਅੱਜ ਸਾਰੇ ਬਾਜ਼ਾਰ ਵਿੱਚ ਲੋਕ ਸ਼ੈੱਡਾਂ ਵਗੈਰਾ ਆਪਣੀਆਂ ਹਟਾ ਰਹੇ ਆ, ਸੋ ਕਿਵੇਂ ਦੇਖਦੇ ਹੋ? ਤੁਸੀਂ ਵੀ ਹਟਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਦੇ ਨਾਲ ਹੀ ਚੱਲਾਂਗੇ ਜੀ, ਜਿਵੇਂ ਪ੍ਰਸ਼ਾਸਨ ਕਹਿ ਰਿਹਾ ਅਸੀਂ ਉਸ ਤਰੀਕੇ ਨਾਲ ਕਰ ਰਹੇ ਹਾਂ। ਬਾਕੀ ਆਉਣ ਵਾਲੇ ਰਾਹਗੀਰਾਂ ਵਾਸਤੇ ਜਾਂ ਪਾਰਕਿੰਗ ਵਾਸਤੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਸਾਨੂੰ ਉਹਨਾਂ ਦੇ ਨਾਲ ਹੀ ਚੱਲਣਾ ਪਏਗਾ। ਸੋ ਅਸੀਂ ਆਪਣਾ ਸ਼ੈੱਡ ਉਤਾਰਨਾ ਸ਼ੁਰੂ ਕਰ ਦਿੱਤਾ।
ਨਗਰ ਕੌਂਸਲ ਕੋਈ ਨੋਟਿਸ ਵਗੈਰਾ ਵੀ ਦਿੱਤੇ ਗਏ?
ਹਾਂਜੀ, ਅੱਜ ਨੋਟਿਸ ਦਿੱਤਾ, ਇਸ ਕਰਕੇ ਅਸੀਂ ਤੁਰੰਤ ਉਸੇ ਵੇਲੇ ਕਾਰਵਾਈ ਪਾ ਦਿੱਤੀ ਆਪਣੀ।
ਬੜਾ ਵਧੀਆ ਉਪਰਾਲਾ ਹੈ ਤੁਹਾਡਾ।
ਬਿਲਕੁਲ, ਬਿਲਕੁਲ, ਬਹੁਤ ਵਧੀਆ ਉਪਰਾਲਾ ਜੀ ਇਹ। ਸਾਰੇ ਸੱਜਣ ਮਿੱਤਰ ਆਉਣ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਸਟਮਰ ਆਉਂਦਾ, ਉਹਨੂੰ ਪਰੇਸ਼ਾਨੀ ਨਾ ਆਵੇ, ਇਸ ਕਰਕੇ ਸਾਨੂੰ ਇਹ ਸਟੈਪ ਪੁੱਟਣਾ ਪਿਆ।
ਬਾਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਹੋਰ ਲੋਕਾਂ ਨੂੰ ਜਾਂ ਹੋਰ ਸ਼ਹਿਰ ਵਾਸੀਆਂ ਨੂੰ, ਕੀ ਕਹਿਣਾ?
ਸ਼ਹਿਰ ਵਾਸੀਆਂ ਨੂੰ ਇਹ ਕਹਿੰਦੇ ਕਿ ਜਿੰਨਾ ਰਸਤਾ ਖੁੱਲ੍ਹਾ ਹੋਏਗਾ, ਕਸਟਮਰ ਓਨੇ ਵੱਧ ਆਉਣਗੇ ਤੇ ਚਲੋ ਆਪਣੀ ਵੀ ਦੁਕਾਨਦਾਰੀ ਵਧੀਆ ਚੱਲੇਗੀ, ਸਭ ਨੂੰ ਫਾਇਦਾ ਹੀ ਹੋਏਗਾ, ਕੋਈ ਨੁਕਸਾਨਦੇਹ ਨਹੀਂ ਹੈਗਾ। ਬਾਕੀ ਪ੍ਰਸ਼ਾਸਨ ਦੇ ਨਾਲ ਹੀ ਹੈ ਸਾਰਾ ਕੁਝ ਸਾਡਾ ਜੀ।